ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਹਾਂਜੀ ਦੋਸਤੋ, ਅੱਜ ਆਪਾਂ ਨਵੀਂ ਵੀਡੀਓ, ਨਵਾਂ ਬਲੌਗ, ਨਵੀਂ ਥਾਂ ਐਕਸਪਲੋਰ ਕਰਾਂਗੇ। ਆਪਾਂ ਚੱਲ ਰਹੇ ਹਾਂ ਆਪਣੇ ਪਠਾਨਕੋਟ ਵਾਇਆ ਜਲੰਧਰ, ਮੁਕੇਰੀਆਂ ਹੁੰਦੇ ਹੋਏ, ਤੇ ਬਾਕੀ ਤੁਹਾਨੂੰ ਉੱਥੇ ਦੀਆਂ ਲੋਕੇਸ਼ਨਾਂ ਹੁਣ ਦਿਖਾਵਾਂਗੇ ਅੱਜ। ਚੱਲਦੇ ਹਾਂ ਆਪਾਂ ਫਿਰ। ਹਾਂਜੀ ਦੋਸਤੋ, ਆ ਗਏ ਆਪਾਂ ਜੀ ਪਠਾਨਕੋਟ। ਦੇਖ ਸਕਦੇ ਹੋ ਤੁਸੀਂ Pathankot the view.
Old MacDonald had a farm, E I E I O. And on his farm he had a cow, E I E I O.
ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਹੋਰ।
With a here and a there, here a there a everywhere. Old MacDonald had a farm, E I E I O.
ਆ ਗਿਆ ਜੀ ਦੋਸਤੋ, ਪਠਾਨਕੋਟ ਦੇ ਵਿੱਚ ਹੀ ਹੈ ਇਹ ਚੱਕੀ ਪੁਲ, ਜਿਹਦੇ ਵਿੱਚ ਕਾਫੀ ਪਾਣੀ ਆਇਆ ਸੀਗਾ। ਆਹ ਦੇਖ ਸਕਦੇ ਹੋ ਇੱਧਰ।
Old MacDonald had a farm, E I E I O. And on his farm he had a cow, E I E I O. With a here and a there, here a there a everywhere. Old MacDonald had a farm, E I E I O.
ਦੇਖ ਸਕਦੇ ਹੋ ਜੀ ਪਠਾਨਕੋਟ ਦੀ ਬਿਊਟੀ।
Old MacDonald had a farm, E I E I O. And on his farm he had a pig, E I E I O. With a here and a there, here a there a everywhere. Old
ਇਹ ਹੈਗਾ ਜੀ ਜੰਮੂ ਰੋਡ, ਪਠਾਨਕੋਟ ਤੋਂ ਜੰਮੂ ਜਾਣ ਵਾਲਾ ਰਸਤਾ ਜੀ ਇਹ। ਅੱਗੇ ਜਿਹੜਾ ਚੌਂਕ ਆ ਰਿਹਾ, ਇਹ ਇੱਕ ਸਾਈਡ ਤੇ ਅੰਮ੍ਰਿਤਸਰ ਨੂੰ ਰਸਤਾ ਜਾਂਦਾ ਤੇ ਦੂਜੀ ਜਾਂਦਾ ਜੰਮੂ ਨੂੰ। ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ ਜੀ ਸਰਨਾ। ਪਹਿਲਾਂ ਪਿੰਡ ਹੁੰਦਾ ਸੀ ਜੀ ਇਹ, ਹੁਣ ਤਾਂ ਇਹ ਪਠਾਨਕੋਟ ਦੇ ਏਰੀਏ ਦੇ ਵਿੱਚ ਹੀ ਰਲ ਚੁੱਕਿਆ। ਇਹ ਆ ਗਿਆ ਜੀ ਸਰਨਾ। ਆਹ ਦੇਖ ਸਕਦੇ ਹੋ ਜੀ, ਇਹਨੂੰ ਸਰਨਾ ਨਹਿਰ ਬੋਲਦੇ ਆ, ਛੋਟੀ ਸੂਆ ਜਿਹੜਾ, ਦੇਖ ਸਕਦੇ ਹੋ ਤੁਸੀਂ।
ਆਹ ਦੇਖੋ ਜੀ ਪਠਾਨਕੋਟ ਦੀ ਬਿਊਟੀ, ਇਸ ਤਰ੍ਹਾਂ ਦੇਖਣ ਦੇ ਨਜ਼ਾਰਾ ਜੀ। ਉਹ ਦੂਰ ਤੱਕ ਇਹ ਦੇਖੋ ਜਾਂਦਾ ਸੂਆ। ਆਹ ਸਾਡੇ ਮਿੱਤਰ ਦੀ ਕਲੀਨਿਕ ਆ ਜੀ, ਚੰਦਰ ਨੈਚੁਰਲ ਈ ਕਲੀਨਿਕ, ਡਾਕਟਰ ਲਲਿਤ ਚੰਦਰ, ਡਾਕਟਰ ਲਲਿਤ ਭੱਜੇ ਆ ਰਹੇ ਨੇ, ਦੇਖ ਲਓ। ਹੈ ਜੀ।
ਘਰ ਆਏ ਨਹੀਂ? ਮੈਂ ਬਾਥਰੂਮ ਵੜਿਆ ਸੀ ਤੇ ਫਿਰ ਆ ਗਿਆ। ਇਹ ਦੱਸੋ, ਇਹ ਅੱਗੇ ਜਾ ਕੇ ਖੇਤਾਂ 'ਚ ਵੀ ਜਾਂਦਾ ਤੇ ਨਹਿਰ 'ਚ ਵੀ ਪੈ ਜਾਂਦਾ ਸੀ। ਦੁਬਾਰਾ ਵਿੱਚ ਦੱਸ, ਮੈਮਰੀ ਬੜੀ ਸ਼ਾਰਪ ਆ ਜੀ।
ਅੱਛਾ।
ਹਾਂ, ਬਹੁਤ ਮੈਮਰੀ ਸ਼ਾਰਪ ਹੈ।
ਟੀਟੂ।
ਇਹਨੇ ਉੱਪਰ ਆ ਕੇ ਬਹਿ ਜਾਣਾ ਹੁਣ।
ਆ ਜਾ ਵੀ ਟੀਟੂ, ਉੱਪਰ ਆ।
ਆ ਗਿਆ, ਆ ਗਿਆ, ਆ ਗਿਆ ਨਾ, ਆਪੇ ਆ ਜਾਣਾ।
ਆ ਜਾ, ਆ ਜਾ, ਆ ਜਾ।
ਤੁਹਾਨੂੰ ਇਹਨੇ ਚੰਗੀ ਤਰ੍ਹਾਂ ਦੇਖਣਾ ਇੱਕ ਵਾਰੀ ਇਹਨੇ ਤਸੱਲੀ ਨਾਲ।
ਅੱਛਾ।
ਹਾਂ, ਫਿਰ ਤੁਸੀਂ ਜਦੋਂ ਉਹਨੂੰ ਆਵਾਜ਼ ਮਾਰੋਗੇ, ਇਹਨੇ ਉੱਪਰ ਆ ਜਾਣਾ। ਡੈਡੀ, ਮੇਰੇ ਡੈਡੀ ਲੱਗੇ ਰਹਿੰਦੇ ਸਾਰਾ ਦਿਨ ਇਹਨੂੰ ਆਵਾਜ਼ਾਂ ਮਾਰਨ ਪਿੱਛੇ।
ਪੰਤਾਲੀ ਲੱਖ।
ਅੱਛਾ।
ਇਹ ਡੈਡੀ ਦੀ ਉਂਗਲੀ ਤੇ ਚੜ ਜਾਂਦਾ, ਫਿਰ ਇਹ ਚਾਚਾ ਜੀ ਮੇਰੇ ਆਂਦੇ ਉਂਗਲੀ ਹੱਥ ਨਾਲ।
ਆ ਦੇਖੋ ਜੀ, ਘਰ ਦੇ ਵਿੱਚ ਹੀ ਰੱਖਿਆ ਹੋਇਆ।
ਆਟੋਮੈਟਿਕਲੀ ਪਿਆਰ ਹੋ ਜਾਂਦਾ ਫਿਰ ਇਹਨੂੰ।
ਹਾਂ, ਬਿਲਕੁਲ।
ਉਹ ਬਹੂ ਹੈ ਮੇਰੀ, ਉਹਨੇ ਆਣਾ, ਉਹਨੂੰ ਆਂਦਾ ਹੀ ਆਵਾਜ਼ ਮਾਰਨੀ, ਇਹਨੂੰ ਡਿਊਟੀ ਤੋਂ ਆਣਾ ਤੇ ਆਵਾਜ਼ ਮਾਰਨੀ। ਨੀਚੇ ਲੈ ਆ ਜਲਦੀ, ਕਿਆ ਬਾਤ ਹੈ, ਖੜਕਾ ਕੇ ਲਾਈ ਚੰਗੀ ਤਰ੍ਹਾਂ। ਹੋਰ ਅਸਲ ਤੂੰ ਸੁਣਾਓ, ਗੁੜੀਆ ਬੇਟੀ?
ਬਸ ਲੱਗੀ ਹੋਈ ਆ ਜੌਬ ਕਰ ਰਹੀ।
ਭਾਬੀ ਠੀਕ ਹੈ? ਬਾਪੂ ਬਿਨਾਂ ਸੁੰਨਾ ਸੁੰਨਾ ਲੱਗਦਾ ਘਰ ਨੂੰ।
ਹਾਂ, ਉਹ ਤਾਂ ਲੱਗਣਾ ਹੀ।
ਨਹੀਂ ਵੈਸੇ ਇਹ ਹੁਣੇ ਡਿੱਗਿਆ ਬਸ ਬਸ ਆਪਣਾ ਸਾਰਾ ਥੱਲੇ ਪੈ ਗਿਆ।
ਆ ਦੇਖੋ ਜੀ, ਲੋਟਸ ਗਮਲੇ ਦੇ ਵਿੱਚ ਬੀਜਿਆ ਹੋਇਆ ਇਹ ਡਾਕਟਰ ਸਾਹਿਬ ਨੇ ਬੀਜਿਆ, ਡਾਕਟਰ ਲਲਿਤ ਚੰਦਾ ਜੀ ਨੇ ਬੀਜਿਆ ਹੋਇਆ ਜੀ ਇਹ, ਦੇਖ ਸਕਦੇ ਹੋ ਤੁਸੀਂ।
ਸੱਠ ਸਾਲ ਪੁਰਾਣਾ। ਆਹੋ, ਇਹ ਪੁਰਾਣਾ, ਇਹ ਤੁਹਾਡਾ ਪੁਸ਼ਤੈਨੀ ਪੁਰਾਣਾ ਹੀ।
ਰੱਖੇ ਹੁੰਦੇ ਨੇ, ਇੱਕ ਤਾਂ ਪਹਿਲਾਂ ਆਊਗਾ ਉਹ।
I don't think so. No, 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 no. I don't think so. No, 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 no.
ਉਹਦੇ ਸਾਹਮਣੇ ਖੇਤਾਂ ਇਹਨਾਂ ਨੂੰ ਸਬਜ਼ੀ ਜਾਂਦੀ ਹੈ।
It's never, ever, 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 ever gonna happen.
Simple ਪਾਣੀ ਚਾਹੀਦਾ ਡਾਕਟਰ ਸਾਹਿਬ, ਇਹ ਠੰਡਾ ਠੰਡਾ
I don't think so. No, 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 no.
ਹਾਂਜੀ ਦੋਸਤੋ, ਆਹ ਜਿਹੜਾ ਮੋਬਾਈਲ ਦਿਖਾਇਆ ਜਾ ਰਿਹਾ, ਇਹ ਮੋਬਾਈਲ ਦੇ ਵਿੱਚ ਜਿਹੜੀਆਂ ਤੁਸੀਂ ਵੀਡੀਓ ਬਣਾਉਣੀ ਆ, ਉਹਦੀ ਐਡੀਟਿੰਗ ਵਗੈਰਾ ਕਰਨੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਆਹ ਉਹ ਦੂਸਰੇ ਦੇ ਉੱਤੇ ਹੋਈ ਹੈ ਸੇਵ, ਉਹ ਤੁਹਾਨੂੰ ਦੱਸ ਦਿੰਦਾ। ਐਡਵਾਂਸ ਵਿੱਚ ਲਾ ਲਓ ਜੀ। ਇਹ ਤੁਹਾਨੂੰ ਨਹੀਂ ਨਹੀਂ ਨਹੀਂ, ਇਹ ਉਹ ਤੇ ਬੈਕਗ੍ਰਾਉਂਡ ਹੈ ਨਾ। ਬੈਕਗ੍ਰਾਉਂਡ ਬੈ ਇਹ ਤੇ ਵੇਖ ਲੈਂਦੇ ਹਾਂ ਵੀ ਕਿੱਦਾਂ।
ਇਹ ਡਾਕਟਰ ਭਾਗੂਵਾਲੀਆ ਜੀ ਸਮਝਾ ਰਹੇ ਨੇ ਵੀ ਤੁਸੀਂ ਐਡੀਟਿੰਗ ਕਿਵੇਂ ਕਰਨੀ ਆ।
ਨਹੀਂ, ਉਹ ਤੇ ਬੈਕਗ੍ਰਾਉਂਡ ਦੇਣੀ ਵੀ ਤੁਸੀਂ ਰੰਗ ਕਿਹੜਾ ਕਰਨਾ, ਟ੍ਰਾਂਸਪੇਰੈਂਟ ਪਲੱਗ ਕਰਨੀ ਕੀ ਪੈਣੀ ਇਹਦੇ ਵਿੱਚ ਨਾ ਪਹਿਲੋਂ ਤਾਂ ਸਿੱਧਾ ਹੀ ਲਿਖਿਆ ਹੁੰਦਾ ਹੁੰਦਾ ਸੀ।
ਇਹ ਸਾਰਿਆਂ ਨਾਲੋਂ ਵੱਡਾ ਕੀ ਫੰਕਸ਼ਨ ਦਾ ਨਾਮ ਸੀ ਜੀ?
ਹੂੰ। ਉਹਦਾ ਨਾਂ ਸੀ ਆਪਣਾ ਕਰੋਮਾ ਕੀ।
ਜਿਹੜਾ ਸਟੂਡੀਓ ਦੇ ਵਿੱਚ ਆਪਣੇ ਯੂਜ ਕੀਤੀ ਜਾਂਦੀ ਹੈ ਇਹ ਐਪ, ਉਹਦੇ ਬਾਰੇ ਜਾਣਕਾਰੀ ਦੇ ਰਹੇ ਨੇ ਅੱਛਾ ਜੀ।
ਕਰੋਮਾ ਕਰੋਮਾ ਕੀ। ਕਰੋਮਾ ਕੀ। ਹੂੰ।
ਤੇ ਸਮਝਾ ਰਹੇ ਨੇ ਪੂਰੀ ਤਰ੍ਹਾਂ।
ਕਰੋਮਾ ਕੀ, ਪੈਨ ਜ਼ੂਮ ਹੋਣਾ ਨਹੀਂ, ਪੈਨ ਜ਼ੂਮ ਨਹੀਂ ਹੋਣਾ।
ਤੁਸੀਂ ਵੀ ਇਹਦੇ ਰਾਹੀਂ ਤੁਸੀਂ ਸਮਝ ਸਕਦੇ ਹੋ ਕੁਛ
ਫਿਲਟਰ ਫਿਲਟਰ ਦੇ ਵਿੱਚ ਵੀ ਨਹੀਂ ਹੋਣਾ, ਐਡਜਸਟਮੈਂਟ ਨਹੀਂ ਹੋਣੀ, ਕਲਿੱਕ ਨਹੀਂ ਐਡਜਸਟਮੈਂਟ।
ਮੇਰੇ ਹਿਸਾਬ ਨਾਲ ਤੁਸੀਂ ਬੈਕਗਰਾਉਂਡ 'ਚ ਜਾਓ।
ਐਡੀਟਿੰਗ ਵਗੈਰਾ ਦੀ।
ਨਹੀਂ ਨਹੀਂ ਨਹੀਂ, ਬੈਕਗ੍ਰਾਉਂਡ 'ਚ ਆਹ ਲਓ, ਬੈਕਗ੍ਰਾਉਂਡ ਚੱਲ ਗਏ ਆ ਵਾ ਨਾ ਉਹ ਬਲ।
ਦੇਖ ਹੀ ਸਕਦੇ ਹੋ ਤੁਸੀਂ, ਇਹ ਸਮਝਾ ਰਹੇ ਨੇ
ਇਹ ਕਿਹੜੀ ਕਰਨੀ ਹੈ ਤੁਸੀਂ? ਟਰਾਂਸਪੇਰੈਂਟ ਕਰਨੀ, ਕਲਰ ਕਰਨੀ?
ਤੇ ਇਹ ਐਪ ਜਿਹੜੀ
ਟਰਾਂਸਪੇਰੈਂਟ 'ਚ ਕਰਕੇ ਦੇਖਿਓ ਮਾੜਾ ਜਿਹਾ।
ਨਹੀਂ, ਟਰਾਂਸਪੇਰੈਂਟ ਦੇ ਵਿੱਚ ਨਹੀਂ ਆਉਣੀ।
ਆ ਯੂਜ ਕਰ ਰਹੇ ਨੇ, ਉਹਦੇ ਬਾਰੇ ਦੱਸ ਰਹੇ ਨੇ।
ਟਰਾਂਸਪੇਰੈਂਟ ਕਰੋਗੇ, ਆਹ ਲਓ, ਨਹੀਂ ਆਉਂਦੀ ਉਹ।
ਚੱਲਦੇ ਹਾਂ ਜੀ। ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਚੱਲਦੀ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।